ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਤੇ ਇਸ ਵੇਲੇ ਦੀ ਗੱਲ ਕਰੀਏ, Jalandhar ਦੇ ਵਿੱਚ ਇਸ ਵੇਲੇ ਮੌਸਮ ਨੇ ਕਰਵਟ ਲਈ ਹੈ ਔਰ ਸਵੇਰ ਤੋਂ ਹੀ ਬਰਸਾਤ ਜਿਹੜੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੇ ਇਸ ਵੇਲੇ ਤਸਵੀਰਾਂ Jalandhar ਸ਼ਹਿਰ ਦੀਆਂ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸ ਤਰ੍ਹਾਂ ਦੇ ਨਾਲ ਮੌਸਮ ਨੇ ਕਰਵਟ ਬਦਲੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਅ, ਜਿਹੜਾ ਮੌਸਮ ਖੁਸ਼ਨੁਮਾ ਹੋਇਆ ਹੈ। ਜਾਂ ਪਾਰਾ ਵੀ ਚਾਰ ਤਿੰਨ ਤੋਂ ਚਾਰ ਡਿਗਰੀ ਹੇ- ਹੇਠਾਂ ਨੂੰ ਆਇਆ ਔਰ ਇਹ ਸਵੇਰ ਤੋਂ ਹੀ ਇਸ ਮੌਸਮ ਨੇ ਕਰਵਟ ਬਦਲੀ ਹੈ। ਅ, ਇਹ ਲੋਕ ਵੀ ਜਿਹੜੇ ਹੈਗੇ ਨੇ, ਉਹ ਇਸ ਬਰਸਾਤ ਦਾ ਆਨੰਦ ਮਾਣਦੇ ਹੋਏ ਨਜ਼ਰ ਆ ਰਹੇ ਨੇ ਕਿ ਕਾਫੀ ਲੰਬੇ ਦਿਨਾਂ ਤੋਂ, ਕਾਫੀ ਪਿਛਲੇ ਦਿਨਾਂ ਤੋਂ ਅ, ਜਿਹੜੀ ਮੌਸਮ ਸੀਗਾ ਉਮਸ ਭਰਿਆ ਸੀ, ਗਰਮੀ ਬਹੁਤ ਜ਼ਿਆਦਾ ਸੀਗੀ ਔਰ ਇਸ ਵੇਲੇ ਮੌਸਮ ਨੇ ਕਰਵਟ ਬਦਲੀ ਹੈ। ਔਰ ਆਈਐਮਡੀ ਵੱਲੋਂ ਵੀ ਅ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਿਹੜਾ ਹੈਗਾ ਉਹ ਜਾਰੀ ਕੀਤਾ ਹੋਇਆ ਕਿ ਜਿਹੜੇ ਲੋੜ ਹੈ ਤਾਂ ਘਰੋਂ ਬਾਹਰ ਨਿਕਲੋ, ਅਦਰਵਾਈਜ਼ ਘਰ ਤੋਂ ਬਾਹਰ ਜਾਣ ਤੋਂ ਵੀ ਬਚਣ ਦੀ ਗੱਲ ਆਈਐਮਡੀ ਵੱਲੋਂ ਕੀਤੀ ਗਈ ਹੈ। ਮੌਸਮ ਵਿਭਾਗ ਵੱਲੋਂ ਲਗਾਤਾਰ ਇਹ ਗੱਲ ਕਹੀ ਗਈ ਕਹੀ ਜਾ ਰਹੀ ਸੀ ਕਿ ਮੌਨਸੂਨ ਜਿਹੜਾ ਹੈਗਾ ਪੰਜਾਬ ਦੇ ਵਿੱਚ ਜਲਦ ਤੋਂ ਜਲਦ ਪ੍ਰਵੇਸ਼ ਕਰੇਗਾ ਔਰ ਅੱਜ ਮੌਸਮ ਜਿਹੜਾ ਮੌਨਸੂਨ ਹੈਗਾ ਪੰਜਾਬ ਦੇ ਵਿੱਚ ਪ੍ਰਵੇਸ਼ ਕੀਤਾ ਹੈ। ਵੀਰਵਾਰ ਦੀ ਝੜੀ ਲੱਗੀ ਹੈ ਤੇ ਕਹਿੰਦੇ ਪੁਰਾਣੇ ਬਜ਼ੁਰਗਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਵੀਰਵਾਰ ਦੀ ਝੜੀ ਲੱਗਦੀ ਹੈ ਤਾਂ ਕਾਫੀ ਲੰਬੇ ਦਿਨਾਂ ਤੱਕ, ਕਾਫੀ ਅ, ਦਿਨਾਂ ਤੱਕ ਬਰਸਾਤ ਜਿਹੜੀ ਪੈਣ ਦੇ ਆਸਾਰ ਜਿਹੜੇ ਹੈਗੇ ਉਹ ਦੱਸ- ਦੱਸਦੇ ਨੇ। ਤੇ ਇਸ ਵੇਲੇ ਮੌਸਮ ਵਿਭਾਗ ਵੱਲੋਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤ ਹੋਣ ਦੇ ਭਵਿੱਖਬਾਣੀ ਜਿਹੜੀ ਕੀਤੀ ਗਈ ਹੈ। ਤੇ ਇਸ ਵੇਲੇ Jalandhar ਦੇ ਵਿੱਚ ਤਸਵੀਰਾਂ ਦਿਖਾ ਰਹੇ Jalandhar ਦੀਆਂ, ਜਿੱਥੇ ਕਿ ਬਰਸਾਤ ਪੈਂਦੀ ਹੋਈ ਨਜ਼ਰ ਆ ਰਹੀ ਹੈ। ਤੇ ਲਗਾਤਾਰ ਇਹ ਤਸਵੀਰਾਂ ਅਸੀਂ Dainik Savera ਟੀਵੀ ਦੇ ਉੱਤੇ ਦਿਖਾ ਰਹੇ ਹਾਂ ਕਿ ਜਿੱਥੇ ਮੌਸਮ ਨੇ ਕਰਵਟ ਬਦਲੀ ਹੈ, ਉਮਸ ਭਰੀ ਗਰਮੀ ਤੋਂ ਅ, ਰਾਹਤ ਮਿਲੀ ਹੈ ਲੋਕਾਂ ਨੂੰ ਤੇ ਨਾਲ ਦੀ ਨਾਲ ਅ, ਕਿਸਾਨਾਂ ਦੇ ਚਿਹਰੇ ਵੀ ਅ, ਖੁਸ਼ ਹੋਏ ਨੇ, ਕਿਉਂਕਿ ਇਸ ਬਰਸਾਤ ਦੇ ਨਾਲ ਜਿਹੜੀ ਕਿਸਾਨਾਂ ਵੱਲੋਂ ਝੋਨੇ ਦੀ ਫਸਲ ਬੀਜੀ ਗਈ ਹੈ, ਉਹਦੇ ਵਧੀਆ ਉਹਦੇ ਵਧੀਆ ਹੋਣ ਦੇ ਅਸਾਰ ਜਿਹੜੇ ਹੈਗੇ ਨੇ ਉਹ ਵੀ ਦੱਸੇ ਜਾਂਦੇ ਨੇ। ਖੇਤੀਬਾੜੀ ਵਿਭਾਗ ਵੱਲੋਂ ਵੀ ਇਸ ਬਰਸਾਤ ਨੂੰ ਝੋਨੇ ਵਾਸਤੇ ਲਾਹੇਵੰਦ ਦੱਸਿਆ ਜਾਂਦਾ ਹੈ। ਤੇ ਲਗਾਤਾਰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਮੌਸਮ ਜਿਹੜਾ ਖ- ਕਾਫੀ ਤਪਸ਼ ਭਰਿਆ ਸੀ, ਕਾਫੀ ਉਮਸ ਭਰਿਆ ਸੀ, ਉਸ ਤੋਂ ਅੱਜ ਰਾਹਤ ਮਿਲਦੀ ਹੋਈ ਲੋਕਾਂ ਨੂੰ ਦਿਖਾਈ ਦੇ ਰਹੀ ਹੈ।